ਜਿੰਦਾਬਾਦ। ਸਰਕਾਰ ਮੁਰਦਾਬਾਦ।
ਤੇ ਸਾਡੀ ਸੜਕ ਦੀ ਮੰਗ ਹੈ, ਜਿੰਨਾ ਚਿਰ ਅਸੀਂ ਸੜਕ ਨਹੀਂ ਸਾਡੀ ਮਨਜ਼ੂਰ ਹੁੰਦੀ, ਓਨਾ ਚਿਰ ਅਸੀਂ ਵੋਟਾਂ ਕਿਸੇ ਨੂੰ ਨਹੀਂ ਪਾਣੀਆਂ।
ਮੋਦੀ ਚੁੰਡਲੀ ਮੁਰਦਾਬਾਦ।
ਜਿੰਨੇ ਵੀ ਕੋਈ ਅਫਸਰ ਆਉਂਦੇ ਨੇ, ਉਹਨਾਂ ਸਾਡਿਆਂ ਬੰਦਿਆਂ ਦੇ ਸਾਰਿਆਂ ਦੇ ਮਿਹਨਤ ਦੇ ਪਰਚੇ ਕਰ ਕਰਕੇ ਅੰਦਰ ਕੀਤੀ ਜਾਂਦੇ ਆ।
ਸਾਡੀਆਂ ਜ਼ਮੀਨਾਂ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਅਬਦੁੱਲਾਪੁਰ ਦੇ ਸਰਪੰਚ ਹੋ?
ਹਾਂਜੀ।
ਸਰਪੰਚ ਸਾਹਿਬ, ਜੇਕਰ ਗੱਲ ਕਰੀਏ ਤਾਂ ਅਹ, ਕੀ ਕੋਈ ਪਿੰਡ ਦੇ ਵਿੱਚ ਸਰਕਾਰੀ ਜਿਹੜੀਆਂ ਗ੍ਰਾਂਟਾਂ ਜਿਹੜੀਆਂ ਮੁਹੱਈਆ ਹੁੰਦੀਆਂ ਸੜਕਾਂ ਵਾਸਤੇ, ਗਲੀਆਂ ਵਾਸਤੇ, ਨਾਲੀਆਂ ਵਾਸਤੇ ਜਾਂ ਕਿਸੇ ਹਸਪਤਾਲ ਵਾਸਤੇ, ਸਕੂਲ ਵਾਸਤੇ, ਕੀ ਤੁਹਾਨੂੰ ਕਦੀ ਕੋਈ ਗ੍ਰਾਂਟ ਮਿਲੀ ਹੈ?
ਨਹੀਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਸੜਕ ਦਾ ਮਸਲਾ ਹੱਲ ਹੋਵੇ। ਬਾਕੀ ਸਾਡੇ ਛੋਟੇ ਛੋਟੇ ਬੱਚੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਣੇ ਕਿੰਨੇ ਵੀ ਔਖੇ ਜਾਂਦੇ ਆ। ਤੁਸੀਂ ਵੀ ਆਪ ਹੀ ਆਏ ਹੋ, ਰਾਹ ਕਿੰਨਾ ਸਾਡਾ ਮਾੜਾ ਹੈ ਸੜਕ। ਬਾਕੀ ਛੋਟੇ ਬੱਚੇ ਇੰਨੇ ਦੂਰ, ਸਾਡਾ ਸਕੂਲ ਨਹੀਂ ਕਿ ਸਾਡਾ ਹੋਰ ਕੁਛ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਸਾਨੂੰ ਸੜਕ ਦੀ ਮੰਗ ਹੈ, ਜਿੰਨਾ ਚਿਰ ਅਸੀਂ ਸੜਕ ਨਹੀਂ ਸਾਡੀ ਮਨਜ਼ੂਰ ਹੁੰਦੀ, ਓਨਾ ਚਿਰ ਅਸੀਂ ਵੋਟਾਂ ਕਿਸੇ ਨੂੰ ਨਹੀਂ ਪਾਣੀਆਂ।
ਕੀ ਤੁਸੀਂ ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰੋਗੇ?
ਹਾਂਜੀ।
ਅੱਛਾ ਜੀ ਵੀਰ ਜੀ, ਅਸੀਂ ਨਾ ਹੁਣ ਇੱਥੇ ਜਦੋਂ ਵੀ ਰਹਿਣ ਲੱਗੇ, ਸਾਨੂੰ ਹੜ੍ਹਾਂ ਨੇ ਨਾ ਦਬਾ ਕੇ ਥੱਲੇ ਰੱਖ ਦਿੱਤਾ। ਅਸੀਂ ਜਿੰਨੇ ਵੀ ਕੋਈ ਅਫਸਰ ਆਉਂਦੇ ਨੇ, ਉਹਨਾਂ ਸਾਡਿਆਂ ਬੰਦਿਆਂ ਦੇ ਸਾਰਿਆਂ ਦੇ ਮਿਹਨਤ ਦੇ ਪਰਚੇ ਕਰ ਕਰਕੇ ਅੰਦਰ ਕੀਤੀ ਜਾਂਦੇ ਆ। ਐਸ ਐਚ ਨੂੰ ਸਾਹਿਬ ਨੂੰ ਚਾਹੀਦਾ ਹੈ, ਜਦੋਂ ਇੰਨੀ ਕੋਈ ਪਸੀਨਾ ਆਏ ਤੇ ਟਰਾਲੀ ਭਰ ਕੇ ਲਿਆਉਂਦਾ, ਉਹਨੂੰ ਵੇਲੇ ਬਾਬੇ ਤਾਂ ਮੱਥੇ ਲੱਗਣਾ ਨਹੀਂ, ਜੇ ਲੱਗਣਾ ਚਾਹੀਦਾ ਤੇ ਥਾਪੀ ਮਾਰਨੀ ਚਾਹੀਦੀ ਵੀ ਤੂੰ ਮਿਹਨਤ ਨਾਲ ਕਮਾਈ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਹਾਂਜੀ, ਕਿ ਕਈ ਦਾ ਮਾਰ ਕੇ ਭਰ ਕੇ ਲਿਆਂਦੀ ਆ, ਆਦੇ ਬੱਚਿਆਂ ਨੂੰ ਰੋਟੀ ਖਵਾਏਗਾ, ਠੀਕ ਹੈ। ਉਹਦੇ ਚ ਚੁੱਕ ਤੇ ਐਸ ਐਚ ਸਾਹਿਬ ਜੇਲ੍ਹ ਦੇ ਵਿੱਚ ਮਾਰ ਦਿੰਦਾ। ਅਸੀਂ ਹੁਣ ਅਸੀਂ ਨੇ ਸਾਰੀ ਮੀਟਿੰਗ ਕਰ ਲਈ, ਅਸੀਂ ਸਾਰੇ ਇੱਕ ਟਰਾਲੀ ਫੜੀ ਜਾਏਗੀ, ਅਸੀਂ ਸਾਰੇ ਦੇ ਸਾਰੇ ਇੱਥੇ ਮਰਨ ਨਾਲੋਂ ਸੜਕਾਂ ਤੇ ਸਾਰਾ ਪਰਿਵਾਰ ਮਰਨ ਨੂੰ ਤਿਆਰ ਹੋ ਗਏ। ਹੁਣ ਅਸੀਂ ਨਹੀਂ ਡਟ ਕੇ ਵਿਰੋਧ ਕਰਾਂਗੇ ਇਹਨਾਂ ਨੂੰ। ਆ ਜਿਹੜੇ ਲੋਟੂ ਪਾਰਟੀ, ਇਹਨਾਂ ਦਾ ਤਾਂ ਅਸੀਂ ਮੁਰਦਾਬਾਦ ਕਰਾਂਗੇ, ਮੋਦੀ ਸ਼ੋਦੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਪਰ ਜਿਸ ਜਿਸ ਟਾਈਮ ਤੋਂ ਸਾਡਾ ਪਿੰਡ ਆਜ਼ਾਦ ਹੋਇਆ, ਉਸ ਤੋਂ ਲੈ ਕੇ ਅੱਜ ਤੱਕ ਭਾਜੀ ਸਾਡੀ ਸੜਕ ਨਹੀਂ ਬਣੀ ਪਿੰਡ ਦੀ। ਤੇ ਨੰਬਰ ਦੋ, ਸਾਡੇ ਪਿੰਡ ਦੀ ਬਿਲਡਿੰਗ ਤਾਂ ਬਣੀ ਸਕੂਲ ਦੀ, ਪਰ ਉਹਦੇ ਵਿੱਚ ਟੀਚਰ ਨਹੀਂ ਹੈਗਾ। ਇਸ ਕਰਕੇ ਜਿਹੜੀਆਂ ਵੀ ਪਾਰਟੀਆਂ ਆਉਂਦੀਆਂ ਸਾਡੇ ਕੋਲ ਵੋਟਾਂ ਲੈਣ ਵਾਸਤੇ, ਅਸੀਂ ਪਹਿਲਾਂ ਹੀ ਭਾਜੀ ਲਿਖ ਕੇ ਬਗੈਰਾ ਅਸੀਂ ਲਾ ਕੇ ਰੱਖ ਦੇਣਾ, ਕਿਸੇ ਨੂੰ ਅਸੀਂ ਵੋਟ ਨਹੀਂ ਦਿਆਂਗੇ, ਕਿਉਂ ਸਾਡਾ ਕੰਮ ਤੇ ਕੋਈ ਕਰਦਾ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜਾ ਛੱਤਰ ਦੇ ਜ਼ੋਰ ਨਾਲ ਇਹਨਾਂ ਕੋਲ ਲੈ ਲੈਂਦਾ ਲੈ ਲੈਂਦਾ, ਜਿਹੜਾ ਗਰੀਬ ਤਰਸਦਾ ਰਹਿੰਦਾ ਤੇ ਉਹ ਉਹਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਆਪਣਾ ਢਿੱਡ ਹੀ ਭਰਦੀਆਂ, ਕਿਸੇ ਗਰੀਬ ਦਾ ਢਿੱਡ ਨੂੰ ਪੁੱਛਦੀਆਂ ਵੀ ਨਹੀਂ ਆਣ ਕੇ। ਪਾਣੀ ਦੇ ਵਿੱਚ ਜੋ ਹਾਲਾਤ ਹੋਏ, ਜੋ ਇਹਨਾਂ ਦੇ ਰਸਤੇ ਦਾ ਹਾਲਾਤ ਆ, ਜੇ ਬੱਚੇ ਮੈਂ ਖੁਦ ਆਉਣਾ, ਮੇਰੇ ਕੱਪੜੇ ਲਿਬੜ ਜਾਂਦੇ, ਮੈਂ ਦੂਜੇ ਕੱਪੜੇ ਆਣ ਕੇ ਗੁਰਦੁਆਰੇ ਬਦਲੀ ਬਦਲੀ ਕਰਦਾ। ਪਾਣੀ ਦੇ ਵਿੱਚ ਲੱਕ ਲੱਕ ਪਾਣੀ ਮੈਂ ਲੰਘ ਕੇ ਆਉਂਦਾ ਰਿਹਾ, ਬੇੜੀ ਤੇ ਮੈਨੂੰ ਲੈ ਕੇ ਆਉਂਦੇ ਰਹੇ ਤੇ ਬੇੜੀ ਤੇ ਮੈਨੂੰ ਛੱਡ ਕੇ ਆਉਂਦੇ ਰਹੇ। ਇਦਾਂ ਦੇ ਹਾਲਾਤ ਆ ਇੱਥੇ।
ਤੇ ਬੇਨਤੀ ਹੈ ਸਾਡੀ, ਜਿੰਨੇ ਵੀ ਇੱਥੇ ਸਰਕਾਰ ਨੇ ਜਿੰਨੇ ਵੀ ਵੋਟਾਂ ਮੰਗਣੀਆਂ, ਕੋਈ ਵੀ ਹੋਵੇ, ਸਾਡਾ ਮਾਸੀ ਦਾ ਪੁੱਤ ਨਹੀਂਗਾ ਕਿ ਉਹਨੂੰ ਵੀ ਵੋਟਾਂ ਪਾ ਦਾਂਗੇ। ਉਹਨੂੰ ਵੋਟਾਂ ਤਾਂ ਪਾਵਾਂਗੇ ਸਾਡਾ ਇਹ ਰਸਤਾ ਬਣੇ, ਸਕੂਲ ਸਾਡਾ ਚਾਲੂ ਕੀਤਾ ਜਾਵੇ, ਹੋਰ ਜਿਹੜੀਆਂ ਸਹੂਲਤਾਂ ਵਾ, ਕਿਉਂਕਿ ਬੱਚੇ ਅਨਪੜ੍ਹ ਰਹਿਣਗੇ, ਅੱਗੇ ਭਵਿੱਖ ਦਾ ਕਿੱਦਾਂ ਬਣੂ ਜੇ ਬੱਚੇ ਅਨਪੜ੍ਹ ਰਹਿਣਗੇ ਸਾਡੇ। ਤੇ ਸਾਡੀਆਂ ਬੇਨਤੀਆਂ ਵਾ, ਜੇ ਸਰਕਾਰ ਨੇ ਕਿਸੇ ਨੇ ਆਉਣਾ, ਪਹਿਲਾਂ ਰਾਹ ਬਣਾ ਕੇ ਤੇ ਆਪ ਉੱਤੋਂ ਲੰਘ ਕੇ ਆਵੇ। ਤੇ ਗੁਰਦੁਆਰੇ ਦਾ ਜਿਹੜੀ ਵੀ ਬਿਲਡਿੰਗ ਹੈ, ਇਹ ਵੀ ਅਧੂਰੀ ਹੈ ਸਾਡੀ, ਕੋਈ ਵੇਖਦਾ ਨਹੀਂ। ਉਹ ਵਿਚਾਰੇ ਆਪਣਾ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਤੇ ਆਪਣਾ ਇੱਥੇ ਮਾੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਇਆ ਉਹਨਾਂ ਨੇ। ਤੇ ਸਾਡੀਆਂ ਬੇਨਤੀਆਂ, ਜੇ ਆਉਣਾ ਇੱਥੇ ਕਿਸੇ ਸਰਕਾਰ ਨੇ, ਚਾਹੇ ਮੋਦੀ ਸਰਕਾਰ ਹੋਵੇ ਤੇ ਚਾਹੇ ਆਮ ਪਾਰਟੀ ਹੋਵੇ, ਚਾਹੇ congress ਹੋਵੇ, ਸਾਡੀ ਕੋਈ ਵੀ ਸਕੀ ਨਹੀਂ ਹੈਗੀ। ਜਿਹਨੇ ਸਾਡਾ ਸੋਚਿਆ ਨਹੀਂ, ਉਹ ਸਾਡੀ ਸਕੀ ਨਹੀਂ। ਤੇ ਇਹਨਾਂ।